ਪਹਿਲਾਂ ਆਪਾਂ ਚਾਰ ਕੁ ਨਾਅਰੇ ਲਾ ਲਈਏ। ਧੱਕੇਸ਼ਾਹੀ, ਧੱਕੇਸ਼ਾਹੀ! ਪੰਜਾਬ ਸਰਕਾਰ, ਪੰਜਾਬ ਸਰਕਾਰ! ਝੂਠੇ ਪਰਚੇ ਕਰਵਾਉਣ ਵਾਲਾ ਐਮਐਲਏ ਗੈਰੀ ਬੜਿੰਗ, ਗੈਰੀ ਬੜਿੰਗ! ਪੰਜਾਬ ਸਰਕਾਰ, ਪੰਜਾਬ ਸਰਕਾਰ! ਝੂਠੇ ਪਰਚੇ, ਝੂਠੇ ਪਰਚੇ! ਸੋ ਆਪਾਂ ਜੋ ਆਪਣਾ ਧਰਨਾ ਲਾਉਣ ਦਾ ਅੱਜ ਮੁੱਖ ਮਕਸਦ ਆ, ਮੈਂ ਤੁਹਾਨੂੰ ਉਸ ਵਿਸ਼ੇ ਤੇ ਪਹਿਲਾਂ ਸਾਰਿਆਂ ਨੂੰ ਜਾਣੂ ਕਰਵਾ ਦਿਆਂ, ਕਿਉਂਕਿ ਪਿਛਲੇ 15 ਦਸੰਬਰ ਨੂੰ, 14 ਨੂੰ ਜਦੋਂ ਵੋਟਾਂ ਪਈਆਂ ਸੀ।
ਬਹਿ ਜਾ ਬਾਪੂ, ਬਹਿ ਜਾ, ਬਹਿ ਜਾ। ਓ ਬਹਿ ਜਾ,
ਬਹਿ ਜਾ ਬਾਬੇ। ਕੋਈ ਨਹੀਂ, ਬਾਅਦ ਚ ਕਰ ਲਈਂ, ਬਾਅਦ ਚ ਕਰ ਲਈਂ।
ਕਾਂਗਰਸ ਪਾਰਟੀ ਕਾਂਗਰਸ ਪਾਰਟੀ ਜਿੰਦਾਬਾਦ!
ਜਿੰਦਾਬਾਦ!
ਕਾਕਾ ਰਣਦੀਪ ਸਿੰਘ ਨਾਭਾ ਜਿੰਦਾਬਾਦ! ਕਾਕਾ ਰਣਦੀਪ ਸਿੰਘ ਨਾਭਾ ਜਿੰਦਾਬਾਦ! ਧੱਕੇਸ਼ਾਹੀ ਧੱਕੇਸ਼ਾਹੀ ਧੱਕੇਸ਼ਾਹੀ
ਬੰਦ ਕਰੋ! ਬੰਦ ਕਰੋ! ਬੰਦ ਕਰੋ! ਕਿਉਂਕਿ ਉਸ ਵੋਟਾਂ ਵਾਲੇ ਦਿਨ ਜੋ ਕਿ ਜਿਹੜੀ ਝਗੜੇ ਦੀ ਸ਼ੁਰੂਆਤ ਆ, ਉਹ ਆਮ ਆਦਮੀ ਪਾਰਟੀ ਦੇ ਸਰਪੰਚ ਲਖਵੀਰ ਸਿੰਘ ਲੱਖਾ ਤੇ ਸੁਖਚੈਨ ਸਿੰਘ ਨੇ, ਜੋ ਕਿ ਸਾਡਾ ਕਾਂਗਰਸ ਪਾਰਟੀ ਦਾ ਏਜੰਟ ਆ, ਮਨਵੀਰ ਸਿੰਘ ਨੂੰ ਪਹਿਲਾਂ ਅੰਦਰ ਜਾ ਕੇ ਕੁੱਟਣ ਤੋਂ ਸ਼ੁਰੂ ਹੋਇਆ ਸੀ। ਸੋ ਉਸਨੇ ਆਪਣਾ ਬਚਾਅ ਕਰਦੇ ਹੋਏ ਜ਼ਰੂਰ ਆਪਣੀ ਸ੍ਰੀ ਸਾਹਿਬ ਦਾ ਬਚਾਅ ਕਰਿਆ, ਇੱਕ ਸੱਟ ਜ਼ਰੂਰ ਲੱਗੀ ਆ, ਉਹ ਅਸੀਂ ਮੰਨਦੇ ਹਾਂ, ਉਸ ਤੋਂ ਵੱਧ ਕੁਝ ਨਹੀਂ ਹੋਇਆ। ਜਦੋਂ ਕਿ ਬੂਥ ਦੇ ਬਾਹਰ ਆ ਕੇ ਸ਼ਰੇਆਮ ਪੁਲਿਸ ਦੀ ਹਾਜ਼ਰੀ ਦੇ ਵਿੱਚ ਕਾਂਗਰਸੀ ਵਰਕਰਾਂ ਦੀ ਕੁੱਟਮਾਰ ਹੋਈ, ਜਿਸ ਦੇ ਵਿੱਚ ਇੱਕ ਦਾ ਹੱਥ ਵੀ ਟੁੱਟਿਆ ਗਿਆ, ਇੱਕ 85 ਸਾਲ ਦਾ ਬਜ਼ੁਰਗ ਲਾਲ ਸਿੰਘ ਵੀ ਕੁੱਟਿਆ ਗਿਆ, ਜਿਹਦੀ ਐਮਐਲਆਰ ਪਈ ਆ, ਜਿਹਦਾ ਅੱਜ ਤੱਕ ਕੋਈ ਪਰਚਾ ਦਰਜ ਨਹੀਂ ਹੋਇਆ। ਜਦੋਂ ਕਿ ਇਸ ਦੇ ਉਲਟ।